ਥੋੜ੍ਹਾ ਜਿਹਾ ਮੀਂਹ ਪੈਣ ਨਾਲ ਕੋਟ ਫਤੂਹੀ ਜਿਹੜਾ ਜੀਟੀ ਰੋਡ ਵਾ, ਇੱਕ ਉਹ ਨਹਿਰ ਦਾ ਰੂਪ ਧਾਰਨ ਕਰ ਗਿਆ। ਆ ਤੁਸੀਂ ਦੇਖ ਸਕਦੇ ਆ, ਕੋਈ ਕਿਲੋਮੀਟਰ ਦੇ ਏਰੀਏ ਦੇ ਵਿੱਚ ਇਹ ਪਾਣੀਓ ਪਾਣੀ ਹੋ ਗਿਆ। ਦਸ ਮਿੰਟ ਅਜੇ ਮੀਂਹ ਪਿਆ, ਮੀਂਹ ਬਹੁਤਾ ਨਹੀਂ ਪਿਆ, ਇਹ ਪਾਣੀਓ ਪਾਣੀ ਹੋ ਗਿਆ। ਇੱਥੇ ਪਤਾ ਨਹੀਂ ਲੱਗਦਾ ਇਹ ਕੋਟ ਫਤੂਹੀ ਦੀ ਬਿਸਤ ਦੁਆਬਾ ਨਹਿਰ ਵਾ ਕਿ ਜੀਟੀ ਰੋਡ ਵਾ। ਆਹ ਤੁਸੀਂ ਦੇਖ ਸਕਦੇ ਆ, ਆਹ ਸਕੂਟਰ ਆ ਦੇਖੋ ਤੁਸੀਂ, ਮੋਟਰਸਾਈਕਲ ਆ ਮਸਾਂ ਹੀ ਆਉਂਦਾ। ਪਾਣੀ ਇੱਕ ਦੂਜੇ ਤੇ ਕਿੱਦਾਂ ਮਾਰਦੇ ਆਉਂਦੇ ਆ, ਭਿੱਜ ਜਾਂਦਾ ਬੰਦਾ। ਆ ਮਗਰ ਬੱਸ ਆਉਂਦੀ ਆ, ਇਹ ਤਾਂ ਮੈਨੂੰ ਵੀ ਖਤਰਾ ਭਿਉਂਗੀ, ਪਰੇ ਨੂੰ ਹੋ ਜਾਂਦੇ ਜਰਾ। ਇਹ ਦੇਖੋ ਕਿਵੇਂ ਆਉਂਦਾ ਮੋਟਰਸਾਈਕਲ। ਇਹ ਆ ਟਰੱਕ ਆਉਂਦਾ ਜੀ। ਇਹ ਗੱਡੀਆਂ ਆਉਂਦੀਆਂ ਪਾਣੀ ਮਾਰਦੀਆਂ। ਦੇਖੋ ਤਾਂ ਬਿਸਤ ਦੁਆਬਾ ਨਹਿਰ ਲੱਗਦੀ ਕਿ ਨਹੀਂ ਪੂਰੀ।
ਪਾਣੀ ਬਹੁਤ ਹੈ ਜੀ, ਪਾਣੀ ਪਾਣੀ ਹੋ ਗਿਆ।
ਦੇਖੋ ਪਾਣੀ, ਇਹ ਪਾਣੀਓ ਪਾਣੀ ਹੋ ਗਿਆ। ਦਸ ਮਿੰਟ ਨਹੀਂ ਮੀਂਹ ਪਿਆ। ਬਸ ਇੱਥੇ ਜਿਹੜਾ ਬਰਸਾਤੂ ਨਾਲਾ ਬਣਾਇਆ, ਉਹਦੇ ਸਫਾਈ ਵੱਲ ਨਹੀਂ ਕਿਸੇ ਨੇ ਧਿਆਨ ਦਿੱਤਾ। ਜੇ ਉਹ ਸਾਫ਼ ਹੋਵੇ, ਦਬਲੇ ਬਣਿਆ ਨਾਲਾ, ਤਾਂ ਪਾਣੀ ਨਿਕਲ ਸਕਦਾ ਤੇ ਬਹੁਤੀ ਪ੍ਰੋਬਲਮ ਨਹੀਂ ਇੱਥੇ ਆਉਣੀ ਜਿੰਨੀ ਆਈ ਓ ਆ। ਆ ਕਿਤੇ ਫੁੱਟ ਪਾਣੀ, ਕਿਤੇ ਘੱਟ, ਕਿਤੇ ਵੱਧ ਪਾਣੀ। ਇਹ ਛੋਟਾ ਹਾਥੀ ਦੇਖੋ ਕਿਵੇਂ ਪਾਣੀ ਮਾਰਦਾ ਜਾਂਦਾ। ਇਹ ਖਾਸ ਕਰਕੇ ਸਕੂਟਰ ਮੋਟਰਸਾਈਕਲ ਨੂੰ ਬਹੁਤ ਤੰਗੀ ਹੋਈ ਜੋ ਆ। ਹਾਂ, ਤਾਂ ਗੱਡੀਆਂ ਠੀਕ ਆ ਕਿ ਹੌਲੀ ਜਾਂਦੇ ਆ ਇੱਧਰ, ਫਿਰ ਉਹਨਾਂ ਨੂੰ ਪਤਾ ਕਿ ਵੀਡੀਓ ਬਣਦੀ ਆ, ਇਸ ਕਰਕੇ ਕਿ ਉਹ ਮੈਨੂੰ ਭੇਜਦੇ ਨਹੀਂ। ਵਾਹਿਗੁਰੂ ਦੀ ਕਿਰਪਾ ਨਾਲ ਵਾਕਫੀ ਬਥੇਰੀ ਆ ਤੇ ਆਮ ਸੰਗਤ ਸਤਿਕਾਰ ਕਰਦੀ ਆ। ਇਹ ਦੇਖੋ ਆਉਂਦੇ ਆ, ਗੱਡੀ ਪਾਣੀ ਮਾਰਦੀ ਜਾਂਦੇ ਤੇ ਹੌਲੀ ਜਾਂਦੇ ਆ। ਤੇ ਸਾਈਕਲ ਦੀ ਖੈਰ ਨਹੀਂ, ਇਹ ਭਿੱਜੂਗਾ ਭਿੱਜੂਗਾ, ਇਹ ਪਾਣੀ ਕਿਵੇਂ ਵੱਜਦਾ।
ਕੋਟ ਫਤੂਹੀ ਦਾ। ਆਹ ਦੇਖ ਲਓ ਜੀਟੀ ਰੋਡ ਦਾ ਹਾਲ ਜੀ, ਇੱਕ ਨਹਿਰੇ ਬਣ ਗਈ ਉਹ ਆ।
ਆਹ ਦਾ ਛੱਪੜ ਬਣ ਗਿਆ।
ਰਾਹਗੀਰ ਵੀ ਐ ਭੱਜਦੇ ਆ ਤੇ ਮਜ਼ਾਕ ਕਰਦੇ ਲੰਘਦੇ ਕਿ ਛੱਪੜ ਬਣ ਗਿਆ। ਹਾਂਜੀ, ਆਹ ਭੱਜ ਗਿਆ ਸਕੂਟਰੀ ਵਾਲਾ ਬੰਦਾ। ਪਾਣੀ ਕਿੱਦਾਂ ਸਕਾਰਪੀਓ ਚੱਕ ਚੱਕ ਮਾਰਦੀ ਆ। ਇੱਥੇ ਮੋਟਰਸਾਈਕਲ ਹਿਲਦਾ ਆ ਜੀ, ਤੇ ਪਾਣੀ ਬਹੁਤ ਆ ਦੇਖੋ। ਇਹ ਬਾਈ ਸਾਈਕਲ ਵਾਲੇ ਤਾਂ ਜ਼ਿਆਦਾ ਔਖੇ ਹੋਏ ਆ। ਇਹ ਦੇਖੋ, ਇਹ ਕੋਲ ਪ੍ਰਵਾਸੀਆਂ ਦੀ ਦੁਕਾਨ ਲੱਗੀ ਆ। ਪਾਣੀ ਬਹੁਤ ਆ।
ਬਹੁਤ ਪਾਣੀ ਆ ਜੀ, ਬਹੁਤ ਪਾਣੀ ਆ, ਬਹੁਤ ਪਾਣੀ ਆ।
ਅੱਛਾ, ਇਹ ਬਹੁਤ ਆ, ਹੜ੍ਹ ਨਾ ਜਾਇਓ।
ਜਮਨਾ ਆ ਗਈ, ਜਮਨਾ।
ਇਹ ਕੋਟ ਫਤੂਹੀ ਦੇ ਵਿੱਚ ਨਹਿਰ ਬਣੀ ਹੋਈ ਹੈ ਜੀ। ਆਹ ਛੋਟਾ ਜਿਹਾ ਗਿਆਨੀ ਭੁਝੰਗੀ ਦੇਖੋ। ਅਜੇ ਬਰਸਾਤ ਬਹੁਤ ਘੱਟ ਹੋਈ ਆ, ਜੇ ਜ਼ਿਆਦਾ ਘੰ ਦੋ ਘੰਟੇ ਮੀਂਹ ਪੈ ਜਾਵੇ ਫਿਰ ਇੱਥੇ ਦੁਕਾਨਾਂ ਦੇ ਵਿੱਚ ਵੀ ਪਾਣੀ ਵੜ ਜਾਣਾ ਆ। ਹੁਣ ਤਾਂ ਲੰਘਦੇ ਕੋਈ ਕੋਈ ਗੱਲ ਨਹੀਂ, ਲੰਘੀ ਜਾਂਦੇ ਹੌਲੀ ਹੌਲੀ, ਤਾਂ ਫਿਰ ਬਹੁਤ ਔਖਾ ਹੋ ਜਾਊਗਾ। ਇਹ ਦੇਖੋ,
ਸੜਕ ਆ ਕਿ ਨਹਿਰ ਆ?
ਖਰਾਬ ਕੰਮ ਖਰਾਬ ਹੈ ਜੀ।
ਸੜਕ ਆ ਕਿ ਨਹਿਰ ਆ?
ਨਹਿਰ ਆ ਜੀ, ਨਹਿਰ ਦੇ ਵਿੱਚ ਹੀ ਜਾਂਦੇ ਤੁਸੀਂ। ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ, ਕੋਟ ਫਤੂਹੀ ਜੀ। ਇਹ ਸਾਡੇ ਫਰੈਂਡ ਡਾਕਟਰ ਪ੍ਰਦੀਪ ਕੁਮਾਰ ਜੀ, ਜਿਨ੍ਹਾਂ ਦੀ ਹੀਰਾ ਲੈਬੋਰਟਰੀ ਆ।
ਪਾਣੀ ਦੇ ਬਹੁਤ ਪਾਣੀ ਦਾ ਬਹੁਤ ਨੁਕਸਾਨ ਹੈ ਇੱਧਰ।
ਹਾਂਜੀ, ਤੰਗੀ ਤੇ ਨਹੀਂ ਹੁੰਦੀ ਲੰਘਣ ਦੀ ਜੀ?
ਨਹੀਂ, ਤੰਗੀ ਤਾਂ ਹੈਗੀ ਆ ਜੀ, ਦੇਖੋ ਪਾਣੀ ਕਿੱਦਾਂ ਹੈ, ਨਹਿਰਾਂ ਨੂੰ ਚੱਲਦਾ ਇੱਧਰ ਨੂੰ।
ਆ ਨਹਿਰ ਤਾਂ ਬਣ ਗਈ ਜੀ, ਲੰਘ ਜਾਓ ਜੀ ਹੁਣ ਤੁਸੀਂ, ਭਿੱਜ ਜਾਣ, ਗੱਡੀਆਂ ਆਉਂਦੀਆਂ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ। ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ, ਕੋਟ ਫਤੂਹੀ।